ਦੇਖੋ ਜੀ, ਚਾਰ ਹਜ਼ਾਰ ਘੰਟਾ ਪੂਰਾ ਕਰਨ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਨੇ Jio ਦਾ ਨੈੱਟ ਲਗਾਇਆ ਹੈ ਘਰੇ, ਤਾਂ ਕਿ ਵੱਧ ਤੋਂ ਵੱਧ ਬਰਾਊਜ਼ਰ ਦੇ ਵਿੱਚ ਆਪਾਂ ਆਪਣੀਆਂ ਆਈਡੀਜ਼ ਨੂੰ ਚਲਾ ਕੇ ਚਾਰ ਹਜ਼ਾਰ ਘੰਟਾ ਜਿਹੜਾ ਹੈਗਾ ਪੂਰਾ ਕਰ ਸਕੀਏ। ਆਓ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਦੇਖੋ ਜੀ, ਆਪਾਂ ਨੇ ਇੱਕ ਇਹ ਲੈਪਟਾਪ ਚਲਾਇਆ ਹੋਇਆ ਹੈ, ਇੱਕ ਇਹ ਵਾਲਾ ਲੈਪਟਾਪ ਚਲਾਇਆ ਹੋਇਆ ਹੈ ਅਤੇ ਇਹ ਆਪਣਾ ਪੀਸੀ ਚੱਲ ਰਿਹਾ ਹੈ ਅਤੇ ਇੱਧਰ ਆਪਣੇ ਦੇਖੋ ਦੋ ਮੋਬਾਈਲ ਆਪਾਂ ਨੇ ਚਲਾਏ ਹੋਏ ਹਨ। ਉਸ ਤੋਂ ਇਲਾਵਾ ਤੁਹਾਨੂੰ ਮੈਂ ਦਿਖਾਉਂਦਾ ਹਾਂ ਕਿ ਕਿਸ ਤਰ੍ਹਾਂ ਆਪਾਂ ਨੇ ਇੱਕ ਐਲ ਈ ਡੀ ਵੀ ਚਲਾਈ ਹੋਈ ਹੈ। ਇਹ ਦੇਖੋ ਜੀ, ਇਸ 'ਤੇ ਵੀ ਆਪਣਾ ਕੰਟੈਂਟ ਜਿਹੜਾ ਹੈਗਾ ਚੱਲ ਰਿਹਾ ਹੈ। ਇਹ ਦੇਖੋ ਜੀ, ਜਿਹੜੇ ਇਹ ਆਪਣੇ ਲੈਪਟਾਪ ਚੱਲ ਰਹੇ ਨੇ, ਇਹਨਾਂ ਦੇ ਨੀਚੇ ਦੇਖੋ ਕਿੰਨੇ ਕ੍ਰੋਮ ਖੁੱਲ੍ਹੇ ਹੋਏ ਨੇ, ਅਰਥਾਤ ਇਹਦੇ 'ਚ ਵੱਖ-ਵੱਖ ਆਈਡੀਆਂ ਪਾ ਕੇ ਇੱਥੇ ਆਪਾਂ ਨੇ ਆਪਣੀਆਂ ਵੀਡੀਓ ਚਲਾਈਆਂ ਹੋਈਆਂ ਨੇ। ਇਹ ਦੇਖੋ, ਇਹਦੇ ਵਿੱਚ ਦੇਖੋ ਛੇ ਕ੍ਰੋਮ ਖੁੱਲ੍ਹੇ ਹੋਏ ਨੇ ਅਤੇ ਉਹਨਾਂ 'ਤੇ ਵੱਖ-ਵੱਖ ਕੰਟੈਂਟ ਆਪਣਾ ਚੱਲ ਰਿਹਾ ਹੈ। ਆਹ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਦਿਖਾ ਵੀ ਦਿੰਦਾ ਹਾਂ। ਇਹ ਦੇਖੋ, ਜਿਵੇਂ ਇਸ ਆਈਡੀ ਦੇ ਉੱਤੇ ਦੇਖੋ ਇਹ ਵਾਲਾ ਕੰਟੈਂਟ ਚੱਲ ਰਿਹਾ ਹੈ। ਨੈਕਸਟ ਵਾਲੀ ਆਈਡੀ 'ਤੇ ਮੈਂ ਕਲਿੱਕ ਕਰਦਾ, ਦੇਖੋ ਆਹ ਵਾਲਾ ਕੰਟੈਂਟ ਚੱਲ ਰਿਹਾ ਹੈ। ਨੈਕਸਟ ਵਾਲੀ ਆਈਡੀ ਦੇ ਉੱਤੇ ਦੇਖੋ ਆਹ ਵਾਲਾ ਕੰਟੈਂਟ ਚੱਲ ਰਿਹਾ ਹੈ। ਅਤੇ ਇਹਨਾਂ ਆਈਡੀਆਂ ਦੇ ਉੱਤੇ ਆਹ ਦੇਖੋ ਵੱਖ-ਵੱਖ ਨਾਮ ਵੀ ਹਨ। ਦੇਖੋ, ਇਹ ਐਨ ਤੋਂ ਕੋਈ ਆਈਡੀ ਹੈ ਅਤੇ ਆਹ ਦੇਖੋ ਜੀ, ਆਪਾਂ ਇਸ ਆਈਡੀ ਨੂੰ ਕਲਿੱਕ ਕੀਤਾ, ਇੱਥੇ ਇਹ ਕੰਟੈਂਟ ਚੱਲ ਰਿਹਾ ਹੈ। ਇਹ ਦੇਖੋ ਸੀ ਤੋਂ ਹੈ ਜੀ ਇਹ ਆਈਡੀ। ਅਤੇ ਇਸੇ ਤਰ੍ਹਾਂ ਦੇਖੋ ਇਹਦੇ ਨੀਚੇ ਵੀ ਦੇਖੋ ਕਿੰਨੇ ਬਰਾਊਜ਼ਰ ਖੁੱਲ੍ਹੇ ਹੋਏ ਨੇ, ਇਹਨਾਂ ਦੇ ਵਿੱਚ ਵੀ ਵੱਖ-ਵੱਖ ਕੰਟੈਂਟ ਆਪਣਾ ਚੱਲ ਰਿਹਾ ਹੈ। ਉਸ ਤੋਂ ਇਲਾਵਾ ਆਪਾਂ ਨੇ ਇਸ ਸਾਰੇ ਦਾ ਰਿਕਾਰਡ ਰੱਖਣ ਲਈ ਦੇਖੋ ਇੱਕ ਡਾਇਰੀ ਵੀ ਲਗਾਈ ਹੋਈ ਹੈ ਕਿ ਕਿਹੜੀ ਕਿਹੜੀ ਆਈਡੀ ਚੱਲ ਰਹੀ ਹੈ ਅਤੇ ਕਿਹੜੇ ਕਿਹੜੇ ਦਿਨ ਨੂੰ ਆਪਾਂ ਉਹ ਆਈਡੀ ਚਲਾਈ ਹੈ। ਅਤੇ ਇੱਕ ਤੁਹਾਨੂੰ ਹਲਕਾ ਜਿਹਾ ਆਈਡੀਆ ਵੀ ਮੈਂ ਦੱਸ ਦਿੰਦਾ ਹਾਂ। ਦੇਖੋ, ਜੇਕਰ ਆਪਾਂ ਪੰਦਰਾਂ ਬਰਾਊਜ਼ਰ ਦੇ ਵਿੱਚ ਵੱਖ-ਵੱਖ ਪੰਦਰਾਂ ਆਈਡੀਆਂ ਚਲਾਈਏ ਅਤੇ ਉਹਨਾਂ ਨੂੰ ਵੀਹ ਘੰਟੇ ਲਈ ਚਲਾਈਏ ਤਾਂ ਆਪਣਾ ਤਿੰਨ ਸੌ ਘੰਟਾ ਪੂਰਾ ਹੁੰਦਾ ਹੈ। ਅਤੇ ਇਸੇ ਤਰ੍ਹਾਂ ਜੇਕਰ ਤਿੰਨ ਸੌ ਘੰਟਾ ਆਪਾਂ ਪੂਰਾ ਕਰਦੇ ਹਾਂ ਰੋਜ਼ ਦਾ ਅਤੇ ਆਪਾਂ ਦਸ ਦਿਨ ਉਹਨੂੰ ਚਲਾਈਏ ਤਾਂ ਤਿੰਨ ਹਜ਼ਾਰ ਘੰਟਾ ਆਪਣਾ ਪੂਰਾ ਹੁੰਦਾ ਹੈ। ਇਸ ਤਰ੍ਹਾਂ ਕਰਕੇ ਜੀ ਜਿਹੜੇ ਪੈਸੇ ਲੈ ਕੇ ਤੁਹਾਡੇ ਚਾਰ ਹਜ਼ਾਰ ਘੰਟੇ ਪੂਰੇ ਕਰਦੇ ਨੇ, ਉਹ ਵੀ ਇਸ ਟ੍ਰਿਕ ਦਾ ਇਸਤੇਮਾਲ ਕਰਦੇ ਨੇ। ਅਤੇ ਕਿਉਂ ਨਾ ਇਹ ਟ੍ਰਿਕ ਤੁਸੀਂ ਵਰਤ ਕੇ ਆਪਣੇ ਚਾਰ ਹਜ਼ਾਰ ਘੰਟੇ ਤੁਸੀਂ ਆਪ ਹੀ ਪੂਰੇ ਕਰੋ, ਜਿਸ ਦੇ ਨਾਲ ਤੁਹਾਡਾ ਇਹ ਜਿਹੜਾ ਵੀ ਤੁਸੀਂ ਚਾਰ ਹਜ਼ਾਰ ਘੰਟੇ ਪੂਰੇ ਕਰੋਗੇ ਉਹ ਜੈਨੂਅਨ ਤਰੀਕੇ ਨਾਲ ਹੋਣਗੇ ਅਤੇ ਬਾਅਦ ਦੇ ਵਿੱਚੋਂ ਮੋਨੀਟਾਈਜ਼ ਕਰਾਉਣ ਲਈ ਤੁਹਾਨੂੰ ਕੋਈ ਚੈਨਲ ਦੇ ਵਿੱਚ ਦਿੱਕਤ ਵੀ ਨਹੀਂ ਆਏਗੀ। ਅਤੇ ਜੀ ਇਹੀ ਢੰਗ ਤਰੀਕਾ ਸੀ ਜਿਸ ਦੇ ਨਾਲ ਆਪਾਂ ਆਪਣੇ ਚਾਰ ਹਜ਼ਾਰ ਘੰਟੇ ਬੜੀ ਜਲਦੀ ਹੀ ਪੂਰੇ ਕਰ ਸਕਦੇ ਹਾਂ। ਧੰਨਵਾਦ।